ਕਰਤੂਤ ਸੀ ਜਿਹੜੀ ਉਹਨੇ ਦਰਬਾਰ ਸਾਹਿਬ ਦਾ ਮਾਡਲ ਰੇਲਵੇ ਸਟੇਸ਼ਨ ਤੋਂ ਉਤਾਰ ਕੇ ਤੇ ਉਹਨੂੰ ਪੈਰਾਂ ਦੇ ਵਿੱਚ ਲਤਾੜ ਕੇ ਉਹਦੇ ਉੱਤੇ ਬੀੜੀਆਂ ਸਿੱਟੀਆਂ ਗਈਆਂ ਤੇ ਉਹਦੇ ਉੱਤੇ ਪਿਸ਼ਾਬ ਕੀਤਾ ਸੀ ਇਹ ਹਰਬੰਸ ਲਾਲ ਖੰਨੇ ਨੇ, ਔਰ ਬਾਅਦ ਦੇ ਵਿੱਚ ਉਹਨੂੰ ਸਿੱਖਾਂ ਨੇ ਫਿਰ ਸੋਧਾ ਵੀ ਸਿੰਘਾਂ ਨੇ ਲਾਇਆ ਸੀ। ਪਰੰਤੂ ਤੁਹਾਨੂੰ ਸਿਰਫ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹੀ ਯਾਦ ਆਈ। ਫਿਰ ਦੋਸਤੋ, ਤੁਹਾਡੇ ਤੇ ਕਿਹੜਾ ਇਸ ਤਰ੍ਹਾਂ ਦਾ ਪ੍ਰੈਸ਼ਰ ਹੈ? ਜਾਂ ਤਾਂ ਤੁਸੀਂ ਇਹ ਦੱਸੋ ਤੇ ਜਾਂ ਫਿਰ ਤੁਸੀਂ ਖੁਦ ਹੀ ਸਿੱਖਾਂ ਦੇ ਵਿਰੋਧੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰ ਡਰਾਵੇ ਵੈਰੀਆਂ ਨੂੰ। ਦੋਸਤੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਕਿਆ ਹੀ ਵੈਰੀਆਂ ਨੂੰ ਡਰਾਉਣ ਲੱਗੀ ਹੈ। ਅੱਜ ਗੱਲਬਾਤ ਕਰਾਂਗੇ ਜਿਹੜੀ ਪੰਜਾਬ ਸਰਕਾਰ, ਭਗਵੰਤ ਮਾਨ ਦੀ ਪੰਜਾਬ ਸਰਕਾਰ ਸਿੱਖਾਂ ਦੇ ਸੌ ਸਾਲਾਂ ਦੀ ਸਦੀ ਦੇ ਵਿੱਚ ਸਭ ਤੋਂ ਮਹਾਨ ਸਿੱਖ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਲਾਹੁਣ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਦੋਸਤੋ, ਗੱਲਬਾਤ ਕਰਾਂਗੇ ਕਿ ਕਿੱਥੋਂ ਕਿੱਥੋਂ ਜਿਹੜਾ ਫੋਟੋਆਂ ਲਾਹੁਣ ਦੇ ਲਈ ਨੋਟੀਫਿਕੇਸ਼ਨ ਕੀਤਾ ਹੈਗਾ, ਤੇ ਦੋਸਤੋ ਗੱਲਬਾਤ ਕਰਾਂਗੇ ਕਿ ਕਿੰਨੇ ਸਮੇਂ ਤੋਂ ਇਹ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਇਹ ਮਹਾਨ ਸਿੱਖ ਹੋਏ ਨੇ। ਤੇ ਦੋਸਤੋ, ਗੱਲਬਾਤ ਕਰਾਂਗੇ ਕਿ ਸੰਤਾਂ ਦੇ ਉੱਪਰ ਕਿੰਨੇ ਪਰਚੇ ਦਰਜ ਸੀਗੇ ਜਾਂ ਕਿੱਥੋਂ ਭਗੌੜਾ ਉਹਨਾਂ ਨੂੰ ਕਰਾਰ ਕੀਤਾ ਹੋਇਆ ਸੀ। ਦੋਸਤੋ, ਗੱਲਬਾਤ ਕਰਾਂਗੇ ਕਿ ਭਗਵੰਤ ਮਾਨ ਦੇ ਉੱਪਰ ਕਿਸ ਦਾ ਪ੍ਰੈਸ਼ਰ ਹੈ, ਕੌਣ ਉਹ ਤਾਕਤਾਂ ਨੇ ਜਿਹੜੀਆਂ ਭਗਵੰਤ ਮਾਨ ਦੇ ਉੱਪਰ ਪ੍ਰੈਸ਼ਰ ਬਣਾ ਕੇ ਇਸ ਤਰ੍ਹਾਂ ਦੇ ਸਿੱਖ ਵਿਰੋਧੀ ਫੈਸਲੇ ਕਰਵਾ ਰਹੀਆਂ ਨੇ, ਜਾਂ ਫਿਰ ਭਗਵੰਤ ਮਾਨ ਖੁਦ ਫੈਸਲੇ ਕਰ ਰਿਹਾਗਾ। ਦੋਸਤੋ, ਗੱਲਬਾਤ ਕਰਾਂਗੇ ਕਿ ਜਿਹੜੇ ਮਹਾਤਮਾ ਗਾਂਧੀ ਨੂੰ ਮਾਰਨ ਵਾਲਾ ਗੌਂਡਸੇ, ਉਹਨਾਂ ਦੀ ਯਾਦਗਾਰ ਕਿੱਥੇ ਬਣਾਈ ਗਈ, ਹਰਬੰਸ ਲਾਲ ਖੰਨਾ ਦੀ ਯਾਦਗਾਰ ਕਿੱਥੇ ਬਣਾਈ ਗਈ ਤੇ ਬੇਅੰਤ ਬੁੱਚੜ ਦੀ ਯਾਦਗਾਰ ਕਿੱਥੇ ਬਣਾਈ ਗਈ, ਤੇ ਇਹਨਾਂ ਦੀਆਂ ਯਾਦਗਾਰਾਂ ਦੀ ਖਾਤਰ ਕਿਹੜੇ ਨੋਟੀਫਿਕੇਸ਼ਨ ਹੋਏ ਨੇ। ਦੋਸਤੋ, ਅੰਤ ਤੱਕ ਬਣੇ ਰਹੋ, ਬਹੁਤ ਹੀ ਮਹੱਤਵਪੂਰਨ ਇਹ ਵੀਡੀਓ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਦੀ ਦੇ ਮਹਾਨ ਸਿੱਖ ਹੋਏ ਨੇ ਦੋਸਤੋ। ਇਹਦੇ ਬਾਬਤ ਅਕਾਲ ਤਖਤ ਸਾਹਿਬ ਦੇ ਉੱਪਰ ਇੱਕ ਬਹੁਤ ਵੱਡੀ ਇਕੱਤਰਤਾ ਹੋਈ ਸੀਗੀ, ਜਿਹਦੇ ਵਿੱਚ ਹੋਰ ਕੌਮਾਂ ਦੇ ਆਗੂਆਂ ਨੇ ਵੀ ਹਿੱਸਾ ਲਿਆ ਸੀਗਾ, ਲੇਕਿਨ ਵਿਦੇਸ਼ਾਂ ਦੇ ਵਿੱਚੋਂ ਵੀ, ਦੁਨੀਆ ਭਰ ਦੇ ਵਿੱਚੋਂ ਸਿੱਖ ਆਏ ਸੀਗੇ। ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਈਆਂ ਸੀ, ਜਿਨ੍ਹਾਂ ਨੇ ਇਹ ਉੱਥੇ ਅਲਾਇੰਸਸ ਕੀਤਾ ਸੀ ਬੈਠ ਕੇ ਕਿ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਕਿਹੜੇ ਕਿਹੜੇ ਸਿੱਖ ਮਹਾਨ ਹੋਏ ਨੇ। ਉੱਥੇ ਫੈਸਲਾ ਕੀਤਾ ਗਿਆ ਡਿਸਕਸ ਤੋਂ ਬਾਅਦ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੇ ਸਭ ਤੋਂ ਮਹਾਨ ਸਿੱਖ ਹੋਏ ਨੇ। ਸੋਲਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਿਹੜਾ ਆ ਹੁਣੀ ਸੋਲਾਂ ਅਪ੍ਰੈਲ ਲੰਘਿਆ ਦੋਸਤੋ, ਇੱਕ ਨੋਟੀਫਿਕੇਸ਼ਨ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਦੀ ਸਰਕਾਰ ਵੱਲੋਂ, ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਜਿੱਥੇ ਕਿਤੇ ਵੀ ਫੋਟੋਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਤੁਰੰਤ ਹਟਾਇਆ ਜਾਵੇ। ਉਹਨਾਂ ਨੂੰ ਰੋਡਵੇਜ਼ ਦੀਆਂ ਬੱਸਾਂ ਤੋਂ, ਹੋਰ ਕਿਸੇ ਵੀ ਤਰ੍ਹਾਂ ਦੀ ਜਗ੍ਹਾ ਦੇ ਉੱਪਰ, ਸਰਕਾਰੀ ਜਾਂ ਗੈਰ ਸਰਕਾਰੀ ਜਗ੍ਹਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਈ ਆ, ਉਹਨੂੰ ਉਤਾਰਿਆ ਜਾਵੇ। ਸੋ ਦੋਸਤੋ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਮੈਂ ਗੱਲ ਕਰਕੇ ਹਟਿਆ ਕਿ ਇੱਕ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਸਦੀ ਦੇ ਮਹਾਨ ਸਿੱਖ ਹੋਏ, ਇਹ ਫੈਸਲਾ ਕਰਨ ਤੋਂ ਬਾਅਦ ਉਹਨਾਂ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਜਾਇਬ ਘਰ ਦੇ ਵਿੱਚ ਫਿਰ ਉਹਨਾਂ ਦੀ ਜਿਹੜੀ ਤਸਵੀਰ, ਉਹਨਾਂ ਦੀ ਜਿਹੜੀ ਫੋਟੋ ਆ, ਉਹ ਲਗਾਈ ਗਈ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਬਿਲਕੁਲ ਨੇੜੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤੇ ਉਹਨਾਂ ਦੇ ਸਾਥੀ ਸ਼ਹੀਦਾਂ ਦੀਆਂ ਦੀ ਯਾਦਗਾਰ ਬਣਾਈ ਗਈ, ਜਿੱਥੇ ਕਿ ਸਿਰਫ ਆਪਣੇ ਆਪਾਂ ਕਹਿ ਸਕਦੇ ਹਾਂ ਕਿ ਉੱਥੇ ਰੂਹਾਨੀ ਹੀ ਕੀਰਤਨ ਹੁੰਦਾ ਤੇ ਰੂਹਾਨੀ ਹੀ ਗੱਲਾਂ ਹੁੰਦੀਆਂ ਨੇ, ਜਿੱਥੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਯਾਦਗਾਰ ਬਣੀ ਹੋਈ ਆ, ਉਹਦੇ ਬਿਲਕੁਲ ਨਾਲ ਲੱਗਦੀ ਯਾਦਗਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਬਣੀ ਹੋਈ ਆ। ਜਦੋਂ ਦੋਸਤੋ ਆਪਾਂ ਇਸ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੇਕਰ ਸੰਤਾਂ ਦੀ ਯਾਦਗਾਰ ਉੱਥੇ ਬਣਾਈ ਹੋਵੇ ਤੇ ਉੱਥੇ ਦੋਸਤੋ ਸੰਤਾਂ ਦੀ ਯਾਦਗਾਰ ਦੇ ਨਾਲ ਨਾਲ ਉਹਨਾਂ ਦੀ ਤਸਵੀਰ ਲਗਾਈ ਗਈ ਹੋਵੇ, ਜਦੋਂ ਇਹ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਭਗਵੰਤ ਮਾਨ ਦੀ ਸਰਕਾਰ ਨੇ ਨੋਟੀਫਿਕੇਸ਼ਨ ਕਿਉਂ ਲੈ ਕੇ ਆਂਦਾ? ਕਿਉਂਕਿ ਇਹ ਗੱਲ ਦੋਸਤੋ ਮੈਂ ਤਾਂ ਕਰਕੇ ਕਰਦਾ, ਅਗਰ ਆਪਾਂ ਗੱਲ ਕਰੀਏ ਮਹਾਤਮਾ ਗਾਂਧੀ ਨੂੰ ਇਹ ਰਾਸ਼ਟਰ ਪਿਤਾ ਦਾ ਦਰਜਾ ਦਿੰਦੇ ਨੇ ਲੋਕ, ਔਰ ਉਹਨਾਂ ਨੂੰ ਮਾਰਨ ਵਾਲੇ ਗੌਂਡਸੇ, ਜਿਹੜਾ ਆਰ ਐਸ ਐਸ ਦਾ ਕਾਰਕੁਨ ਸੀਗਾ, ਆਰ ਐਸ ਐਸ ਦੇ ਬੰਦੇ ਨੇ ਇਸ ਮਹਾਤਮਾ ਗਾਂਧੀ ਨੂੰ ਮਾਰਿਆ ਸੀ ਗੋਲੀਆਂ ਮਾਰ ਕੇ। ਉਸੇ ਗੌਂਡਸੇ ਦਾ ਕੇਂਦਰ ਸਰਕਾਰ ਵੱਲੋਂ ਦੋਸਤੋ ਉਹਨਾਂ ਦੀ ਯਾਦਗਾਰ ਬਣਾਈ ਹੋਈ ਆ ਗੌਂਡਸੇ ਦੀ।
ਤਾਂ ਦੋਸਤੋ, ਕੇਂਦਰ ਸਰਕਾਰ ਨੇ ਤਾਂ ਕਿਤੇ ਨੋਟੀਫਿਕੇਸ਼ਨ ਨਹੀਂ ਲੈ ਕੇ ਆਂਦਾ ਕਿ ਉਹਨਾਂ ਦੀ ਜਿਹੜੀ ਯਾਦਗਾਰ ਆ ਉਹ ਹਟਾਈ ਜਾਵੇ। ਇਸੇ ਤਰ੍ਹਾਂ ਹਰਬੰਸ ਲਾਲ ਖੰਨਾ, ਜਿਹੜਾ ਬੀਜੇਪੀ ਦਾ ਅੰਮ੍ਰਿਤਸਰ ਤੋਂ ਦੋਸਤੋ ਐਮਐਲਏ ਸੀਗਾ, ਉਹਦੀ ਕਰਤੂਤ ਸੀ ਜਿਹੜੀ ਉਹਨੇ ਦਰਬਾਰ ਸਾਹਿਬ ਦਾ ਮਾਡਲ ਰੇਲਵੇ ਸਟੇਸ਼ਨ ਤੋਂ ਉਤਾਰ ਕੇ ਤੇ ਉਹਨੂੰ ਪੈਰਾਂ ਦੇ ਵਿੱਚ ਲਤਾੜ ਕੇ ਉਹਦੇ ਉੱਤੇ ਬੀੜੀਆਂ ਸਿੱਟੀਆਂ ਗਈਆਂ ਤੇ ਉਹਦੇ ਉੱਤੇ ਪਿਸ਼ਾਬ ਕੀਤਾ ਸੀ ਇਹ ਹਰਬੰਸ ਲਾਲ ਖੰਨੇ ਨੇ, ਔਰ ਬਾਅਦ ਦੇ ਵਿੱਚ ਉਹਨੂੰ ਸਿੱਖਾਂ ਨੇ ਫਿਰ ਸੋਧਾ ਵੀ ਸਿੰਘਾਂ ਨੇ ਲਾਇਆ ਸੀ। ਪਰੰਤੂ ਉਹਦਾ ਜਿਹੜਾ ਉਹਦੀ ਜਿਹੜੀ ਯਾਦਗਾਰ ਹੈ ਉਹ ਅੰਮ੍ਰਿਤਸਰ ਚੌਂਕ ਦੇ ਵਿੱਚ ਬਣਾਈ ਹੋਈ ਆ ਦੋਸਤੋ, ਉਹਦੇ ਬਾਰੇ ਤਾਂ ਕਿਸੇ ਨੇ ਨੋਟੀਫਿਕੇਸ਼ਨ ਨਹੀਂ ਕੀਤਾ। ਇਸੇ ਤਰ੍ਹਾਂ ਬੁੱਚੜ ਬੇਅੰਤ, ਜਿਹਨੇ ਸਾਡੇ ਪੰਜਾਹ ਹਜ਼ਾਰ ਨੌਜਵਾਨਾਂ ਦਾ ਖੂਨ ਇੱਥੇ ਡੋਲ੍ਹਿਆ ਸੀਗਾ, ਉਹ ਬੇਅੰਤ ਬੁੱਚੜ ਦਾ ਜਿਹੜਾ ਜਿਹੜੀ ਉਹਦੀ ਯਾਦਗਾਰ ਹੈ ਦੋਸਤੋ ਬਿਆਲੀ ਸੈਕਟਰ ਦੇ ਵਿੱਚ ਬਣਾਈ ਗਈ ਹੈ ਚੰਡੀਗੜ੍ਹ, ਔਰ ਉਹਦੇ ਤੇ ਪੁਲਿਸ ਦਾ ਪਹਿਰਾ ਲੱਗਿਆ ਹੋਇਆਗਾ ਉਹਨੂੰ ਪ੍ਰੋਟੈਕਟ ਕਰਨ ਦੀ ਖਾਤਰ। ਉਹਦੇ ਬਾਰੇ ਤਾਂ ਕਦੇ ਕਿਸੇ ਨੇ ਨੋਟੀਫਿਕੇਸ਼ਨ ਨਹੀਂ ਕੀਤਾ ਕਿ ਇਹਨੇ ਇੰਨੇ ਬੰਦੇ ਮਾਰੇ ਨੇ, ਜਦੋਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਪਰ ਸੱਤ ਇਕਵੰਜਾ ਦੀ ਵੀ ਕੋਈ ਐਫ ਆਈ ਆਰ ਦਰਜ ਨਹੀਂ ਸੀ ਤਿੰਨ ਜੂਨ ਉੱਨੀ ਸੌ ਚੁਰਾਸੀ ਤੱਕ। ਕੋਈ ਵੀ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕੋਈ ਪਰਚਾ ਨਹੀਂ ਸੀਗਾ। ਫਿਰ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਮਾਨ ਸਾਹਿਬ, ਤੁਹਾਡੇ ਤੇ ਕਿਸ ਦਾ ਇਹ ਪ੍ਰੈਸ਼ਰ ਹੈ, ਕਿਹਦੇ ਅੰਡਰ ਪ੍ਰੈਸ਼ਰ ਥੱਲੇ ਤੁਸੀਂ ਇਹ ਗੱਲਾਂ ਕੀਤੀਆਂ, ਇਹ ਨੋਟੀਫਿਕੇਸ਼ਨ ਕੀਤਾਗਾ? ਤੇ ਤੁਹਾਨੂੰ ਦੱਸਣਾ ਵੀ ਚਾਹੁੰਦੇ ਆ ਕਿ ਇੰਦਰਾ ਗਾਂਧੀ, ਜਿਹਨੇ ਦਰਬਾਰ ਸਾਹਿਬ ਦੇ ਉੱਪਰ, ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕਾਂ ਦੇ ਨਾਲ ਹਮਲਾ ਕੀਤਾ ਤੇ ਉਹਦੇ ਬੇਟੇ ਰਜੀਵ ਗਾਂਧੀ ਨੇ ਦਿੱਲੀ ਦੇ ਵਿੱਚ ਦੰਗੇ ਕਰਾਏ ਤੇ ਸਾਡੇ ਸਿੱਖਾਂ ਦੇ ਬੱਚਿਆਂ ਨਾਲ, ਬੀਬੀਆਂ ਨਾਲ, ਭੈਣਾਂ ਨਾਲ, ਬਜ਼ੁਰਗਾਂ ਨਾਲ ਉਹ ਖੂਨ ਦੀ ਹੋਲੀ ਖੇਡੀ ਸੀ ਦੋਸਤੋ, ਜਿਹੜੀ ਕਿ ਯਾਦ ਕਰਕੇ ਵੀ ਰੂਹ ਕੰਬ ਜਾਂਦੀ ਹੈ। ਉਹਨਾਂ ਨੂੰ, ਉਹਨਾਂ ਦੀਆਂ ਯਾਦਗਾਰਾਂ ਨੂੰ ਤਾਂ ਤੁਹਾਡੀ ਕਦੇ ਨੋਟੀਫਿਕੇਸ਼ਨ ਨਹੀਂ ਤੁਹਾਨੂੰ ਯਾਦ ਆਇਆ ਕਿ ਅਸੀਂ ਨੋਟੀਫਿਕੇਸ਼ਨ ਕਰ ਲਈਏ। ਤੁਹਾਨੂੰ ਸਿਰਫ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹੀ ਯਾਦ ਆਈ। ਫਿਰ ਦੋਸਤੋ, ਤੁਹਾਡੇ ਤੇ ਕਿਹੜਾ ਇਸ ਤਰ੍ਹਾਂ ਦਾ ਪ੍ਰੈਸ਼ਰ ਹੈ? ਜਾਂ ਤਾਂ ਤੁਸੀਂ ਇਹ ਦੱਸੋ ਤੇ ਜਾਂ ਫਿਰ ਤੁਸੀਂ ਖੁਦ ਹੀ ਸਿੱਖਾਂ ਦੇ ਵਿਰੋਧੀ ਹੋ, ਤੁਹਾਡੀ ਪਾਰਟੀ, ਤੁਹਾਡਾ ਕੇਜਰੀਵਾਲ ਸਿੱਖਾਂ ਦਾ ਵਿਰੋਧੀ ਹੈ, ਕਿਉਂਕਿ ਸਮੇਂ-ਸਮੇਂ ਤੇ ਤੁਹਾਡੀਆਂ ਜਿਹੜੀਆਂ ਕਾਰਗੁਜ਼ਾਰੀਆਂ ਨੇ ਉਹ ਸਾਬਤ ਕਰਦੀਆਂ ਨੇ ਜਾਂ ਸਿੱਖ ਵਿਰੋਧੀ ਹੋਣ ਦੀ ਤੁਹਾਡੇ ਤੇ। ਕਿਉਂਕਿ ਜਿਹੜੇ ਆਪਣੇ ਬੰਦੀ ਸਿੰਘ, ਉਹਨਾਂ ਦੀ ਫਾਈਲ ਕੇਜਰੀਵਾਲ ਦੇ ਟੇਬਲ ਉੱਪਰ ਪਈ ਹੈ, ਲੇਕਿਨ ਉਹਨੇ ਉਹਨੂੰ ਅੱਜ ਤੱਕ ਉਹਨਾਂ ਸਿੰਘਾਂ ਨੂੰ ਰਿਹਾਈ ਦੇ ਹੁਕਮ ਜਾਰੀ ਨਹੀਂ ਕੀਤੇ ਹੈਗੇ। ਸੋ ਦੋਸਤੋ, ਮੇਰਾ ਜਿਹੜਾ ਇਹ ਸਵਾਲ ਕਰਨ ਦੇ ਨਾਲ ਨਾਲ ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਤੋਂ ਕਿ ਆਪਣਾ ਨੋਟੀਫਿਕੇਸ਼ਨ ਵਾਪਸ ਲਿਆ ਜਾਵੇ, ਤੁਰੰਤ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਇਹਦੀ ਮਾਫੀ ਮੰਗੋ, ਕਿਉਂਕਿ ਇਹ ਤੁਹਾਡੀਆਂ ਕੀਤੀਆਂ ਹੋਈਆਂ ਗੱਲਾਂ ਤੁਹਾਨੂੰ ਐਸਾ ਤੁਹਾਡੇ ਨਾਮ ਦੇ ਨਾਲ ਇਹ ਚਿਪਕਣਗੀਆਂ ਜਿਹੜੀਆਂ ਤੇਤੋਂ ਲਾਹੀਆਂ ਨਹੀਂ ਜਾਣੀਆਂ। ਸੋ ਦੋਸਤੋ, ਇਹ ਜਿਹੜੀ ਇਹਨਾਂ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆਗਾ, ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਕੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਕਿਉਂ ਚੁੱਪ ਨੇ? ਸੋਲਾਂ ਅਪ੍ਰੈਲ ਦਾ ਨੋਟੀਫਿਕੇਸ਼ਨ ਹੋਇਆ, ਅੱਜ ਵੀਹ ਤਰੀਕ ਹੋ ਗਈ ਦੋਸਤੋ, ਅੱਜ ਤੱਕ ਕਿਉਂ, ਇੱਕੀ ਤਰੀਕ ਹੋ ਗਈ, ਸੌਰੀ ਅੱਜ ਇੱਕੀ ਅਪ੍ਰੈਲ ਹੈ, ਅੱਜ ਤੱਕ ਕਿਉਂ ਮਤਲਬ ਕੋਈ ਬੋਲਿਆ ਨਹੀਂ ਹੈਗਾ? ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਕੋਈ ਇਸ ਤਰ੍ਹਾਂ ਦੀ ਅਜੇ ਤੱਕ ਗੱਲ ਨਹੀਂ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ ਵੱਲੋਂ ਵੀ ਕੋਈ ਅਜੇ ਤੱਕ ਇਸ ਤਰ੍ਹਾਂ ਦੀ ਗੱਲ ਨਹੀਂ ਆਈ ਕਿ ਉਹਨਾਂ ਨੇ ਕੋਈ ਬਿਆਨ ਦਿੱਤਾ ਹੋਵੇ ਕਿ ਆਪਣਾ ਨੋਟੀਫਿਕੇਸ਼ਨ ਵਾਪਸ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਲਈ ਸੁਪਰੀਮ ਹੈ। ਅਕਾਲ ਤਖਤ ਸਾਹਿਬ ਦੇ ਉੱਪਰ ਸੰਤਾਂ ਨੂੰ ਸਦੀ ਦਾ ਮਹਾਨ ਸਿੱਖ ਐਲਾਨਿਆ ਹੋਇਆ, ਜਿਹੜਾ ਕਿ ਸਦੀ ਦਾ ਸਭ ਤੋਂ ਮਹਾਨ ਸਿੱਖ ਹੋਵੇ, ਉਹਦੀ ਫੋਟੋ ਤਾਂ ਲੋਕ ਲਾਉਣਗੇ। ਮੈਂ ਬੇਨਤੀ ਕਰਨੀ ਚਾਹੁੰਦਾ ਸਿੱਖਾਂ ਨੂੰ ਕਿ ਜਦੋਂ ਇਹਨਾਂ ਨੇ ਇਹ ਗੱਲਾਂ ਕੀਤੀਆਂ ਨੇ ਤਾਂ ਤੁਹਾਨੂੰ ਆਪਣੇ ਘਰਾਂ ਦੇ ਉੱਪਰ, ਆਪਣੇ ਮੋਬਾਈਲਾਂ ਉੱਪਰ, ਹਰ ਇੱਕ ਜਗ੍ਹਾ ਦੇ ਉੱਪਰ ਸੰਤਾਂ ਦੀ ਫੋਟੋ ਲਾਉਣੀ ਚਾਹੀਦੀ ਆ, ਤਾਂ ਕਿ ਜੋ ਇਹ ਕਾਰਨਾਮੇ ਕਰ ਰਹੇ ਨੇ ਉਹਨਾਂ ਨੂੰ ਦੱਸਿਆ ਜਾਵੇ ਕਿ ਤੁਸੀਂ ਉਹਨਾਂ ਦੀ ਫੋਟੋ ਤਾਂ ਲਹਾ ਦੇਵੋਗੇ ਚੌਂਕਾਂ ਦੇ ਵਿੱਚੋਂ ਜਾਂ ਬੱਸਾਂ ਦੇ ਉੱਪਰੋਂ, ਪਰ ਸਾਡੇ ਦਿਲਾਂ ਦੇ ਵਿੱਚੋਂ ਸੰਤਾਂ ਦੀ ਫੋਟੋ ਤੁਸੀਂ ਕਿਵੇਂ ਮਿਟਾਵੋਗੇ? ਸਾਡੀ ਦਿਲਾਂ ਦੇ, ਸਾਡੇ ਦਿਮਾਗ ਦੇ ਵਿੱਚ, ਸਾਡੇ ਮਨ ਦੇ ਵਿੱਚ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਤਿਕਾਰ ਹੈ, ਉਹ ਤੁਸੀਂ ਕਿਵੇਂ ਘਟਾਓਗੇ? ਉੱਥੋਂ ਫੋਟੋ ਨੂੰ ਕਿਵੇਂ ਹਟਾਵੋਗੇ? ਕਿਉਂਕਿ ਇੱਥੇ ਤਾਂ ਉਕਰਿਆ ਹੋਇਆ ਉਹ ਦਾਤੇ ਦੀ, ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ। ਸੋ ਦੋਸਤੋ, ਜਰੂਰ ਕਮੈਂਟ ਕਰਕੇ ਦੱਸਣਾਗਾ ਕਿ ਇਹ ਸਰਕਾਰ ਦੀ ਜਿਹੜੀ ਹਰਕਤ ਹੈ ਇਹਨੂੰ ਤੁਸੀਂ ਕਿਵੇਂ ਸੋਚਦੇ ਹੋ? ਕੀ ਭਗਵੰਤ ਮਾਨ ਨੇ ਇਹ ਨੋਟੀਫਿਕੇਸ਼ਨ ਕਰਕੇ ਸਹੀ ਕੀਤਾ ਜਾਂ ਫਿਰ ਇਹਨੇ ਗਲਤ ਕੀਤਾਗਾ? ਇਹਦੇ ਬਾਰੇ ਕਮੈਂਟ ਜ਼ਰੂਰ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਆਓ ਧੰਨਵਾਦ ਕਰਦੀ ਹੁਣ ਆਪਾਂ। ਗੁਰਨਾਮ ਗਿੱਲ ਗੁਰਨਾਮ, ਘਟੀਆ ਸਰਕਾਰਾਂ ਗੰਦ ਦੇਸ਼। ਹਰਪ੍ਰੀਤ ਸਿੰਘ ਵਾਹਿਗੁਰੂ ਜੀ, ਦਰਬਾਰਾ ਸਿੰਘ ਵਾਹਿਗੁਰੂ ਜੀ, ਜਸਵਿੰਦਰ ਕੁਮਾਰ ਹਿੰਦੁਸਤਾਨੀ, ਇਹ ਲਿਖਦੇ ਨੇ, ਇਹ ਧੱਕਾ ਆ ਭਾਜੀ, ਹਿੰਦੀ ਦੇ ਵਿੱਚ ਲਿਖਦੇ ਨੇ। ਦੇਵ ਅਰੋੜਾ, ਵੈਰੀ ਗੁੱਡ ਪੁਲਿਸ ਨੂੰ, ਇਹ ਵੈਰੀ ਗੁੱਡ ਲਿਖਦੇ ਨੇ ਪੁਲਿਸ ਨੂੰ। ਵਿਕਰਮ ਸ਼ਰਮਾ, ਇਹ ਵੀ ਕੁਝ ਇੰਗਲਿਸ਼ ਚ ਲਿਖਦੇ ਨੇ। ਹਰਵਿੰਦਰ ਸਿੰਘ ਮਾਨ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਮੈਂਟ ਕੀਤੇ, ਵੀਡੀਓ ਨੂੰ ਲਾਈਕ ਸ਼ੇਅਰ ਕੀਤਾ। ਮੈਂ ਬਾਕੀ ਵੀਰਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਜਿਹੜੀ ਹੈਗੀ ਆ ਸਰਕਾਰਾਂ ਦੇ ਕੰਨਾਂ ਦੇ ਵਿੱਚ ਪਹੁੰਚ ਸਕੇ ਤੇ ਉਹਨਾਂ ਨੂੰ ਇਹੋ ਜਿਹੇ ਗਲਤ ਫੈਸਲੇ ਲੈਣ ਤੋਂ ਰੋਕਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।